ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਚੈਨਲ Sharan and Simpy 'ਚ। ਅੱਜ ਮੈਂ ਤੁਹਾਡੇ ਲਈ ਨਵੀਂ ਵੀਡੀਓ ਲੈ ਕੇ ਆਈ ਹਾਂ ਜੀ। ਲਾਸਟ ਵੀਡੀਓ ਨੂੰ ਤੁਸੀਂ ਬਹੁਤ ਪਿਆਰ ਦਿੱਤਾ ਜੀ। ਲਾਸਟ ਵੀਡੀਓ ਦੇ ਕਰਕੇ ਮੇਰੇ ਕੋਲ ਬਹੁਤ ਸਬਸਕ੍ਰਾਈਬਰ ਜੁੜੇ ਮੇਰੇ ਨਾਲ, ਤੇ ਧੰਨਵਾਦ ਹੈ ਜੀ ਸਾਰਿਆਂ ਦਾ। ਅੱਜ ਮੈਂ ਕਾਟਨ ਦੇ ਸੂਟ ਦੀ ਵੀਡੀਓ ਲੈ ਕੇ ਆਈ ਹਾਂ ਜੀ। ਸਾਰੇ ਰੇਂਜ ਵੀ ਅਲੱਗ-ਅਲੱਗ ਹੋਏਗੀ, 1500 ਤੋਂ 1800 ਦੇ ਵਿੱਚ ਹੋਣਗੀ ਸਾਰੇ ਸੂਟ, ਤੇ ਸਟੱਫ ਅਲੱਗ-ਅਲੱਗ, ਰੇਂਜ ਅਲੱਗ-ਅਲੱਗ ਹੋਏਗੀ। ਮੈਂ ਨਾਲ ਨਾਲ ਸਟੱਫ ਤਾਂ ਦੱਸੀ ਜਾਵਾਂਗੀ, ਬਟ ਰੇਂਜ ਤੁਹਾਨੂੰ ਜਿਹੜਾ ਸੂਟ ਪਸੰਦ ਆਏਗਾ ਉਸਦਾ ਸਕਰੀਨਸ਼ਾਟ ਲੈ ਕੇ ਤੁਸੀਂ ਮੈਨੂੰ ਪੁੱਛ ਸਕਦੇ ਹੋ, ਬਟ ਰੇਂਜ 15 ਤੋਂ 18 ਰਹੇਗੀ। ਤੇ ਮੈਂ ਤੁਹਾਨੂੰ ਹੁਣ ਓਪਨ ਕਰਕੇ ਦਿਖਾਉਂਦੀ ਹਾਂ ਜੀ। ਇੱਕ ਜੀ ਗੱਲ ਹੋਰ ਹੈ ਜੀ, ਵੀਡੀਓ ਦੇ ਵਿੱਚ ਤੁਹਾਡੇ ਲਈ ਇੱਕ ਸਰਪ੍ਰਾਈਜ਼ ਹੈ, ਵੀਡੀਓ ਨੂੰ ਪੂਰੀ ਜ਼ਰੂਰ ਦੇਖਣਾ, ਐਂਡ ਤੱਕ ਬਣੇ ਰਹਿਣਾ ਜੀ। ਚਲੋ ਬਾਕੀ ਆਪਾਂ ਵੀਡੀਓ ਸਟਾਰਟ ਕਰਦੇ ਹਾਂ ਜੀ। ਫਸਟ ਆਰਟੀਕਲ ਪਿਓਰ ਕਾਟਨ ਤੇ ਰਹੂਗਾ ਜੀ। ਇਹਦਾ ਨੈਕ ਬਣਿਆ ਹੋਇਆ ਚਿਕਨ ਵਰਕ ਦੇ ਨਾਲ, ਹੈਂਡ ਪੇਂਟ ਹੈ ਜੀ। ਇਹ ਨੈਕ ਰਹੂਗਾ, ਇਹਦੇ ਸਾਈਡ ਤੇ ਜੀ ਪੱਟੀ ਲੱਗੀ ਹੋਈ ਹੈ, ਤੁਸੀਂ ਬਾਜੂ ਤੇ ਘੇਰੇ ਤੇ ਜਿੱਦਾਂ ਮਰਜ਼ੀ ਐਡਜਸਟ ਕਰ ਸਕਦੇ ਹੋ। ਫਰੰਟ ਔਰ ਬੈਕ ਦਾ ਪ੍ਰਿੰਟ ਸੇਮ ਰਹੂਗਾ ਜੀ। ਬਿਲਕੁਲ ਸੌਫਟ ਕੱਪੜਾ ਹੈ ਜੀ, ਬਿਲਕੁਲ ਮੁਲਾਇਮ। ਔਰ ਇਸ ਦੇ ਨਾਲ ਜੀ ਚਿਕਨ ਵਰਕ ਤੇ ਬਾਟਮ ਦਾ ਸਟੱਫ ਹੈ। ਤੁਸੀਂ ਪਲਾਜ਼ੋ ਜਾਂ ਸਲਵਾਰ ਜੋ ਵੀ ਬਣਾਉਣਾ ਚਾਹੁੰਦੇ ਹੋ। ਇਹ ਚਿਕਨ ਵਰਕ ਹੈ ਜੀ, ਨੀਚੇ ਹੈਵੀ ਰਹੂਗਾ, ਉੱਪਰ ਛੋਟੀ ਛੋਟੀ ਬੁੱਟੀ ਹੈ। ਤੇ ਇਸ ਦੇ ਨਾਲ ਜੀ ਘੇਰ ਦੁਪੱਟਾ ਹੈ ਜੀ ਜੋ ਉਹ ਹੈਂਡ ਪੇਂਟ ਤੇ ਰਹੂਗਾ। ਦੁਪੱਟਾ ਪਿਓਰ ਮਲਮਲ ਦਾ ਹੈ ਜੀ, ਬਿਲਕੁਲ ਸੌਫਟ। ਸਾਈਡ ਤੇ ਸ਼ਰਟ ਨਾਲ ਦੀ ਫਿਨਿਸ਼ਿੰਗ ਹੈ ਔਰ ਵਿੱਚ ਪੇਂਟ ਹੈ ਜੀ, ਹੈਂਡ ਪੇਂਟ ਦਾ ਵਰਕ ਹੈ। ਸੈਕਿੰਡ ਆਰਟੀਕਲ ਜੀ, ਇਹ ਵੀ ਪਿਓਰ ਕਾਟਨ ਤੇ ਰਹੂਗਾ ਜੀ। ਸਟਾਰਟਿੰਗ ਵਾਲੇ ਸੂਟ ਹੈ ਜੀ, 1500 ਤੋਂ ਸਟਾਰਟ ਹੈ, ਬਾਕੀ ਅੱਗੇ ਅੱਗੇ ਜਿਵੇਂ ਵੀਡੀਓ ਵੱਧਦੀ ਜਾਊਗੀ ਰੇਂਜ ਦਾ ਵੀ ਫਰਕ ਪੈਂਦਾ ਜਾਊਗਾ। ਇਹਦਾ ਜੀ ਨੈਕ ਬਣਿਆ ਹੋਇਆ ਪਿਓਰ ਥ੍ਰੈਡ ਵਰਕ ਤੇ ਹੈ ਜੀ। ਇਸ ਦਾ ਨੈਕ ਹੈ ਤੇ ਫਰੰਟ ਔਰ ਬੈਕ ਦਾ ਸ਼ਰਟ ਦਾ ਡਿਜ਼ਾਈਨ ਸੇਮ ਰਹੂਗਾ ਜੀ। ਪੈਰਟ ਸ਼ੇਡ ਦੀ ਹੈ, ਨਾਲ ਸੇਮ ਸ਼ੇਡ ਤੇ ਬਾਟਮ ਰਹੂਗੀ। ਔਰ ਸ਼ਰਟ ਦੇ ਨੀਚੇ ਘੇਰੇ ਤੇ ਲੈਸ ਨਾਲ ਫਿਨਿਸ਼ਿੰਗ ਹੈ। ਇਹ ਜੀ ਘੇਰੇ ਤੇ ਫਿਨਿਸ਼ਿੰਗ ਰਹੂਗੀ ਜੀ। ਤੇ ਇਸ ਦੇ ਨਾਲ ਜੀ ਹਾਫ ਪਿਓਰ ਦਾ ਪ੍ਰਿੰਟਡ ਦੁਪੱਟਾ ਹੈ। ਇਹ ਜੀ ਦਾ ਦੁਪੱਟਾ ਰਹੂਗਾ। ਇਹ ਵੀ ਸਿੰਗਲ ਹੈ, ਸਾਰੇ ਆਲਮੋਸਟ ਸਿੰਗਲ ਸ਼ੇਡ ਹੀ ਰਹਿਣਗੇ, ਸਿੰਗਲ ਸਿੰਗਲ ਪੀਸ ਹੈ ਜੀ। ਲਗਾ ਲਓ ਚਾਹੇ ਇੱਕ ਲਾਸਟ। ਇਹ ਦੇਖੋ ਜੀ, ਆਲ ਓਵਰ ਸੂਟ ਰਹੇਗਾ ਜੀ। ਸਾਰੀ ਸ਼ਰਟ ਤੇ ਇਦਾਂ ਛੋਟੀ ਛੋਟੀ ਬੁੱਟੀ ਰਹੂਗੀ, ਬਾਕੀ ਘੇਰਾ ਨੀਚੇ ਹੈਵੀ ਰਹੇਗਾ। ਬਹੁਤ ਪਿਆਰਾ ਸ਼ੇਡ ਹੈ ਜੀ, ਪਿਓਰ ਦਾ ਦੁਪੱਟਾ ਹੈ ਤੇ ਫੋਰ ਸਾਈਡ ਇਦਾਂ ਵਰਕ ਰਹੂਗਾ ਦੁਪੱਟੇ ਤੇ। ਨੈਕਸਟ ਜੀ, ਇਹ ਵੀ ਬਹੁਤ ਸੋਹਣਾ ਹੈ ਜੀ, ਬਿਲਕੁਲ ਸੌਫਟ ਵਿਦਆਊਟ ਲਾਈਨਿੰਗ ਬਣਨ ਵਾਲਾ ਪੀਸ ਹੈ ਤੇ ਇਸ ਦੀ ਵੀ ਰੇਂਜ 1500 ਹੀ ਰਹੇਗੀ। ਇਹ ਫਰੰਟ ਦਾ ਪ੍ਰਿੰਟ ਹੈ ਜੀ, ਫਰੰਟ ਤੇ ਨਾਲ ਮਿਰਰ ਔਰ ਥ੍ਰੈਡ ਨਾਲ ਹਾਈਲਾਈਟ ਕੀਤਾ ਹੋਇਆ। ਇਹ ਦੇਖੋ ਜੀ, ਇੱਥੇ ਮਿਰਰ ਦਾ ਵਰਕ ਹੈ ਜੀ, ਪੂਰਾ ਹਾਈਲਾਈਟ ਹੈ ਜੀ ਫਰੰਟ ਤੇ, ਔਰ ਬੈਕ ਤੇ ਪ੍ਰਿੰਟ ਸੇਮ ਰਹੂਗਾ ਜੀ, ਬਟ ਫਰੰਟ ਤੇ ਹਾਈਲਾਈਟ ਹੈ, ਬੈਕ ਤੇ ਸਿੰਪਲ ਹੈ। ਤੇ ਇਸ ਦੇ ਨਾਲ ਜੀ ਕਾਟਨ ਦੀ ਬਾਟਮ ਹੈ ਸੇਮ ਸ਼ੇਡ ਤੇ, ਤੇ ਇਸ ਦਾ ਦੁਪੱਟਾ ਬਹੁਤ ਪਿਆਰਾ ਹੈ। ਇਹਦਾ ਦੁਪੱਟਾ ਰਹੇਗਾ। ਦੁਪੱਟੇ ਤੁਸੀਂ ਲੈਸ ਵਗੈਰਾ ਲਗਾ ਕੇ ਅਗਰ ਫਿਨਿਸ਼ਿੰਗ ਕਰਨਾ ਚਾਹੁੰਦੇ ਹੋ ਤਾਂ ਵੀ ਠੀਕ ਹੈ, ਅਗਰ ਤੁਸੀਂ ਇਦਾਂ ਹੀ ਵੇਅਰ ਕਰਨਾ ਚਾਹੁੰਦੇ ਹੋ, ਬਹੁਤ ਸੋਹਣਾ ਦੁਪੱਟਾ ਹੈ, ਬਹੁਤ ਪਿਆਰਾ ਆਰਟੀਕਲ ਹੈ, ਰੀਜ਼ਨੇਬਲ ਰੇਂਜ ਹੈ ਜੀ। ਨੈਕਸਟ ਜੀ, ਇਹ ਵੀ ਬਹੁਤ ਸੋਹਣਾ ਆਰਟੀਕਲ ਹੈ, ਪਿਓਰ ਕਾਟਨ ਤੇ ਹੈ। ਇਸ ਦਾ ਇਹ ਨੈਕ ਬਣਿਆ ਹੋਇਆ, ਇਹ ਦੇਖੋ ਜੀ, ਇਹ ਨੈਕ ਬਣਿਆ ਹੋਇਆ ਇਸ ਦਾ, ਬਿਲਕੁਲ ਕਾਟਨ ਦਾ ਸੂਟ ਹੈ ਜੀ। ਇਸ ਦੇ ਨਾਲ ਜੀ ਸਾਈਡ ਤੇ ਪੱਟੀ ਦਿੱਤੀ ਹੋਈ ਹੈ, ਤੁਸੀਂ ਬਾਜੂ ਤੇ ਜਾਂ ਫਿਰ ਨੀਚੇ ਪਲਾਜ਼ੋ ਵਗੈਰਾ ਤੇ ਅਗਰ ਐਡਜਸਟ ਕਰਨਾ ਚਾਹੁੰਦੇ ਹੋ। ਤੇ ਇਸ ਦੇ ਨਾਲ ਜੀ ਪਲੇਨ ਬਾਟਮ ਹੈ ਤੇ ਇਸ ਦਾ ਦੁਪੱਟਾ ਬਹੁਤ ਪਿਆਰਾ ਹੈ ਜੀ। ਇਹ ਜੋ ਦੁਪੱਟਾ ਰਹੇਗਾ ਵਰਕ ਵਾਲਾ, ਮਸਲੀਨ ਦਾ ਦੁਪੱਟਾ ਹੈ ਜੀ, ਬਿਲਕੁਲ ਸੌਫਟ ਕਾਟਨ। ਇੱਕ ਸਾਈਡ ਜੀ ਪੂਰਾ ਕਟ ਵਰਕ ਤੇ ਹੈ, ਡਿਜ਼ਾਈਨ ਹੈਵੀ ਹੈ, ਇੱਕ ਸਾਈਡ ਸਿੰਪਲ ਕਟ ਵਰਕ ਹੈ ਜੀ, ਔਰ ਬਾਕੀ ਪੱਲਿਆਂ ਤੇ ਜੀ ਸ਼ਰਟ ਨਾਲ ਦੀ ਫਿਨਿਸ਼ਿੰਗ ਕੀਤੀ ਹੋਈ ਹੈ। ਨੈਕਸਟ ਜੀ ਆ ਗਿਆ ਮਸਲੀਨ ਤੇ, ਬਹੁਤ ਪਿਆਰਾ ਸਟੱਫ ਹੈ, ਬਿਲਕੁਲ ਸੌਫਟ ਵਿਦਆਊਟ ਲਾਈਨਿੰਗ ਬਣਨ ਵਾਲਾ ਹੈ। ਬਾਕੀ ਤੁਹਾਡੀ ਮਰਜ਼ੀ ਹੈ ਜੀ, ਅਗਰ ਤੁਸੀਂ ਲਾਈਨਿੰਗ ਲਗਾਉਣਾ ਚਾਹੁੰਦੇ ਹੋ। ਇਹ ਜੀ ਦਾ ਨੈਕ ਬਣਿਆ ਹੋਇਆ ਹੈ, ਨੈਕ ਤੇ ਪੂਰਾ ਮਲਟੀ ਕਲਰ ਦਾ ਥ੍ਰੈਡ ਨਾਲ ਕੀਤਾ ਹੋਇਆ ਕੰਮ, ਪੂਰਾ ਬਹੁਤ ਫਿਨਿਸ਼ਿੰਗ ਦਾ ਕੰਮ ਹੈ। ਨੀਚੇ ਘੇਰੇ ਲੈਸ ਤਾਂ ਨਹੀਂ ਹੈਗੀ ਘੇਰੇ ਤੇ, ਬਟ ਨੀਚੇ ਫਿਨਿਸ਼ਿੰਗ ਹੈ ਜੀ ਘੇਰੇ ਤੇ ਪੂਰੀ ਕੀਤੀ ਹੋਈ। ਤੇ ਇਸ ਦੇ ਨਾਲ ਜੀ ਸੇਮ ਸ਼ੇਡ ਤੇ ਪਲੇਨ ਬਾਟਮ ਹੈ ਤੇ ਸ਼ਰਟ ਦਾ ਜੀ ਪਲੇਨ ਨਹੀਂ ਹੈਗਾ, ਸ਼ਰਟ ਦਾ ਸਟੱਫ ਵਿੱਚ ਬਰੀਕ ਬਰੀਕ ਲਾਈਨਿੰਗ ਹੈ, ਤੁਸੀਂ ਦੇਖ ਸਕਦੇ ਹੋ। ਤੇ ਇਸ ਦੇ ਨਾਲ ਜੀ ਦੁਪੱਟਾ ਹੈ ਬਹੁਤ ਪਿਆਰਾ, ਇਦਾਂ ਹੀ ਥ੍ਰੈਡ ਵਰਕ ਹੈ, ਪੂਰੇ ਦੁਪੱਟੇ ਤੇ ਅੰਬੀ ਬਣੀ ਹੋਈ ਹੈ, ਮਲਟੀ ਕਲਰ ਦਾ ਥ੍ਰੈਡ ਹੈ ਔਰ ਸਾਈਡ ਤੇ ਜੀ ਫਿਨਿਸ਼ਿੰਗ ਕੀਤੀ ਹੋਈ ਹੈ ਇਦਾਂ ਪਾਈਪਿੰਗ ਲਗਾ ਕੇ। ਬਹੁਤ ਪਿਆਰਾ ਆਰਟੀਕਲ ਹੈ ਜੀ, ਰੇਂਜ ਬਹੁਤ ਸਹੀ ਹੈ ਜੀ। ਨੈਕਸਟ ਸੂਟ ਜੀ ਆਪਣਾ ਲਖਨਵੀ ਵਰਕ ਤੇ ਆ ਗਿਆ। ਹੁਣ ਤੱਕ ਜਿਹੜੇ ਸੂਟ ਦੇਖੇ ਆ ਜੀ ਉਹ ਸਾਰੇ 1500 ਦੀ ਰੇਂਜ ਦੇ ਸੀਗੇ, ਥੋੜੇ ਅਪ ਆ ਗਏ। ਇਹ ਜੀ ਲਖਨਵੀ ਵਰਕ ਹੈ ਜੀ। ਪਹਿਲਾਂ ਤਾਂ ਸ਼ਰਟ ਪੂਰੀ ਟਾਈ ਐਂਡ ਡਾਈ ਤੇ ਹੈ, ਉਸ ਤੋਂ ਬਾਅਦ ਜੀ ਇਦਾਂ ਸਾਰੇ ਫਰੰਟ ਤੇ ਲਖਨਵੀ ਵਰਕ ਰਹੂਗਾ ਤੇ ਨੀਚੇ ਘੇਰਾ ਹੈਵੀ ਹੈ ਜੀ, ਘੇਰੇ ਤੇ ਨੀਚੇ ਕਟ ਵਰਕ ਵੀ ਹੈ ਔਰ ਲਖਨਵੀ ਵਰਕ ਵੀ ਹੈ, ਔਰ ਨੀਚੇ ਇਹ ਸੇਮ ਸ਼ੇਡ ਤੇ ਬਾਟਮ ਰਹੂਗੀ ਜੀ। ਸ਼ਰਟ ਤੇ ਜੀ ਫਰੰਟ ਬੈਕ ਤੇ ਸੇਮ ਆਊਗਾ ਇਹ ਪ੍ਰਿੰਟ, ਤੇ ਬਸ ਫਰੰਟ ਤੇ ਨਾਲ ਵਰਕ ਹੈ, ਇਹ ਬੈਕ ਤਾਂ ਜੀ ਇਹ ਪ੍ਰਿੰਟ ਹੈ, ਇਹ ਬੈਕ ਵਾਲੇ ਪੱਲੇ ਤੇ ਇਦਾਂ ਹੀ ਪ੍ਰਿੰਟ ਰਹੂਗਾ, ਫਰੰਟ ਵਾਲੇ ਪੱਲੇ ਤੇ ਜੀ ਵਰਕ ਹੈ। ਇਸ ਦੇ ਨਾਲ ਦੁਪੱਟਾ ਬਹੁਤ ਸੋਹਣਾ ਹੈ, ਇਹ ਜੀ ਦਾ ਦੁਪੱਟਾ ਰਹੂਗਾ।
ਇਹ ਜੀ ਦਾ ਦੁਪੱਟਾ ਖੁੱਲਾ ਡੂੜਾ। ਨੈਕਸਟ ਆ ਗਿਆ ਜੀ ਇਹ ਚਾਕਲੇਟ ਫੈਬਰਿਕ। ਗਰਮੀਆਂ 'ਚ ਤੁਸੀਂ ਜਿਸ ਤਰ੍ਹਾਂ ਮਰਜ਼ੀ ਵਿਦਆਊਟ ਲਾਈਨਿੰਗ ਵੀਅਰ ਕਰ ਸਕਦੇ ਹੋ ਜੀ ਇਸ ਨੂੰ। ਇਹਦਾ ਪਹਿਲਾਂ ਤਾਂ ਇਹ ਨੈਕ ਦੇਖ ਲਓ ਜੀ, ਨੈਕ ਬਣਿਆ ਹੋਇਆ ਬੀਡਸ ਔਰ ਥ੍ਰੈਡ ਵਰਕ ਤੇ ਹੈ। ਬਹੁਤ ਪਿਆਰਾ ਨੈਕ ਹੈ ਜੀ, ਨੀਟ ਐਂਡ ਕਲੀਨ ਜਿਹਾ ਵਰਕ ਹੈ। ਤੇ ਇਸ ਦੇ ਨਾਲ ਜੀ ਨੀਚੇ ਘੇਰਾ ਰਹੂਗਾ, ਘੇਰੇ ਤੇ ਵੀ ਇਦਾਂ ਹੀ ਫਲਾਵਰ ਬਣੇ ਹੋਏ ਆ ਜੀ, ਨਾਲ ਬੀਡਸ ਔਰ ਵਾਈਟ ਇਹ ਸਿੱਪੀ ਦਾ ਸਿਤਾਰੇ ਦਾ ਵਰਕ ਹੈ, ਨਾਲ ਥ੍ਰੈਡ ਦਾ ਵਰਕ ਕੀਤਾ ਹੋਇਆ। ਇਸ ਦੇ ਨਾਲ ਜੀ ਇੱਧਰ ਬਾਜੂ ਔਰ ਪੌਂਚਾ ਰਹੇਗਾ। ਚਾਹੇ ਤੁਸੀਂ ਇਹ ਦੋਨੋਂ ਫਲਾਵਰ ਪੌਂਚੇ ਤੇ ਐਡਜਸਟ ਕਰ ਸਕਦੇ ਆ ਬਾਜੂ ਤੇ, ਜਾਂ ਫਿਰ ਹਾਫ ਬਾਜੂ ਬਣਾ ਕੇ ਉੱਪਰ ਪੌਂਚਾ ਕੱਢ ਸਕਦੇ ਹੋ ਜੀ। ਤੇ ਇਹਦਾ ਦੁਪੱਟਾ ਵੀ ਬਹੁਤ ਪਿਆਰਾ ਹੈ। ਦੁਪੱਟਾ ਮੈਂ ਤੁਹਾਨੂੰ ਦਿਖਾਉਂਦੀ ਹਾਂ। ਦੁਪੱਟਾ ਵੀ ਫਲਾਵਰ ਕੱਟ ਵਰਕ ਵਾਲਾ ਹੈ ਜੀ, ਮਸਲੀਨ ਦਾ ਦੁਪੱਟਾ ਹੈ। ਦੁਪੱਟੇ ਦੇ ਵਿੱਚ ਲਾਈਨਿੰਗ ਰਹੂਗੀ ਬਰੀਕ ਬਰੀਕ, ਤੇ ਸਾਈਡ ਤੇ ਜੀ ਇਹ ਫਲਾਵਰ ਰਹਿਣਗੇ ਇਦਾਂ ਕੱਟ ਵਰਕ ਵਾਲੇ। ਇੱਕ ਜੀ ਇਹ ਨਵਾਂ ਜਿਹਾ ਆਰਟੀਕਲ ਹੈ, ਬਹੁਤ ਪਿਆਰਾ, ਰਿਓਨ ਕਾਟਨ ਤੇ ਰਹੂਗਾ। ਬਹੁਤ ਸੋਹਣਾ ਹੈ ਜੀ ਇਹ ਸਟੱਫ ਵੀ, ਇਹਦਾ ਦੁਪੱਟਾ ਬਹੁਤ ਪਿਆਰਾ ਹੈ ਜੀ ਨਾਲ। ਪਹਿਲਾਂ ਤਾਂ ਜੀ ਫਰੰਟ ਦੇਖੋ ਸ਼ਰਟ ਦਾ, ਇਹ ਜੀ ਨੈਕ ਦੇ ਨੇੜੇ ਆਊਗਾ, ਇੱਧਰ ਨੈਕ ਬਣ ਜੂਗਾ ਇੱਥੇ, ਇੱਧਰ ਨੈਕ ਦੇ ਨੇੜੇ ਆਏਗਾ। ਡਿਜ਼ਾਈਨਰ ਪੀਸ ਹੈ ਜੀ ਇਹ। ਇਹ ਨੀਚੇ ਘੇਰਾ ਹੈ ਜੀ, ਇਹ ਘੇਰੇ ਤੇ ਆਊਗਾ ਇਦਾਂ, ਨੀਚੇ ਪਾਈਪਿੰਗ ਲਾ ਕੇ ਫਿਨਿਸ਼ਿੰਗ ਵੀ ਕੀਤੀ ਹੋਈ ਹੈ। ਹੈਂਡ ਵਰਕ ਹੈ ਜੀ ਨਾਲ ਪੇਂਟ ਦੇ। ਉਹ ਜੀ ਇੱਧਰ ਰਹਿਣਗੇ ਜੀ, ਇੱਧਰ ਬਾਜੂ। ਫਰੰਟ ਔਰ ਬੈਕ ਤੇ ਜੀ ਸੇਮ ਰਹੇਗਾ ਪ੍ਰਿੰਟ। ਇਹ ਬੈਕ ਦਾ ਹੈ ਜੀ ਪ੍ਰਿੰਟ, ਫਰੰਟ ਤੇ ਵਰਕ ਹੈ ਨਾਲ ਔਰ ਬੈਕ ਤੇ ਜੀ ਓਨਲੀ ਪ੍ਰਿੰਟ ਰਹੂਗਾ। ਲਾਈਨਿੰਗ ਵਗੈਰਾ ਜੋ ਫਰੰਟ ਤੇ ਸੇਮ ਰਹੂਗੀ। ਤੇ ਨਾਲ ਕਾਟਨ ਦੀ ਬਾਟਮ ਹੈ ਜੀ, ਵਿਦਆਊਟ ਲਾਈਨਿੰਗ ਬਣੇਗਾ ਜੀ ਇਹ। ਤੇ ਇਸ ਦੇ ਨਾਲ ਦਾ ਦੁਪੱਟਾ ਬਹੁਤ ਪਿਆਰਾ ਹੈ, ਟੈਸਲ ਵਾਲਾ ਦੁਪੱਟਾ ਹੈ, ਸਟਾਈਲਿਸ਼ ਗਰਲਿਸ਼ ਜਿਹਾ ਪੀਸ ਹੈ। ਇਹ ਦੇਖੋ ਜੀ, ਬਹੁਤ ਸੋਹਣਾ ਬਣਿਆ ਹੋਇਆ, ਮਸਲੀਨ ਦਾ ਦੁਪੱਟਾ ਹੈ ਜੀ। ਨੈਕਸਟ ਆ ਗਿਆ ਜੀ ਇਹ ਬਲੈਕ ਸ਼ੇਡ ਤੇ, ਕਾਟਨ ਸ਼ਿਮਰ ਤੇ ਰਹੂਗਾ ਜੀ ਇਹ। ਬਹੁਤ ਸੋਹਣਾ ਆਰਟੀਕਲ ਹੈ ਜੀ, ਬਹੁਤ ਪਿਆਰਾ। ਇਹ ਤਾਂ ਜੀ ਇਹਦਾ ਨੈਕ ਬਣਿਆ ਹੋਇਆ, ਨੈਕ ਤੇ ਨਾਲ ਥ੍ਰੈਡ ਵਰਕ ਹੈ ਜੀ। ਬਾਕੀ ਸਾਰਾ ਬਲੈਕ ਐਂਡ ਗੋਲਡਨ ਪਿਸਤਾ ਜਿਹਾ ਸ਼ੇਡ ਹੈ। ਇੱਥੇ ਮਲਟੀ ਸ਼ੇਡ ਦਿੱਤਾ ਹੋਇਆ ਜੀ, ਹਾਈਲਾਈਟ ਹੋ ਰਿਹਾ ਹੈ ਨੈਕ। ਤੇ ਇਸ ਦੇ ਨਾਲ ਜੀ ਘੇਰਾ ਵੀ ਬਹੁਤ ਸੋਹਣਾ ਹੈ। ਫਰੰਟ ਔਰ ਬੈਕ ਦਾ ਘੇਰਾ ਇਦਾਂ ਹੀ ਬਣਿਆ ਹੋਊਗਾ। ਇਹ ਸਾਈਡ ਤੇ ਬਾਜੂ ਰਹਿਣਗੇ ਜੀ, ਤੇ ਬੈਕ ਤੇ ਵੀ ਪ੍ਰਿੰਟ ਸੇਮ ਹੈ, ਨੀਚੇ ਘੇਰਾ ਵੀ ਇਦਾਂ ਹੀ ਹੈ ਮਲਟੀ ਸ਼ੇਡ ਤੇ। ਕਾਟਨ ਦਾ ਕੱਪੜਾ ਹੈ ਜੀ ਇਹ, ਕਾਟਨ ਸ਼ਿਮਰ ਅੱਜ ਕੱਲ੍ਹ ਆ ਰਿਹਾ ਮਾਰਕੀਟ 'ਚ ਬਹੁਤ, ਤੁਹਾਨੂੰ ਤੁਸੀਂ ਪਹਿਲਾਂ ਵੀ ਸੁਣਿਆ ਹੀ ਹੋਣਾ। ਨਾਲ ਜੀ ਰਿਓਨ ਦੀ ਬਾਟਮ ਹੈ ਔਰ ਇਸਦਾ ਦੁਪੱਟਾ ਬਹੁਤ ਪਿਆਰਾ ਹੈ। ਇਹ ਦੇਖੋ ਜੀ, ਇਹ ਇਸਦਾ ਦੁਪੱਟਾ ਹੈ।
ਬਹੁਤ ਸੋਹਣਾ ਦੁਪੱਟਾ ਹੈ ਜੀ, ਸੌਫਟ। ਇਹ ਵੀ ਬਹੁਤ ਪਿਆਰਾ ਆਰਟੀਕਲ ਹੈ ਜੀ। ਇਸਦਾ ਇਹ ਨੈਕ ਬਣਿਆ ਹੋਇਆ ਜੀ, ਨੈਕ ਤੇ ਬੀਡਸ ਵਰਕ ਹੈ। ਸਾਰੇ ਫਰੰਟ ਤੇ ਜੀ ਪ੍ਰਿੰਟ ਦੇ ਨਾਲ ਨਾਲ ਵਰਕ ਹੈ ਜੀ, ਹੈਂਡ ਵਰਕ ਹੈ। ਇਹ ਜੀ ਨੈਕ ਰਹੂਗਾ ਸਾਰੇ ਫਰੰਟ ਤੇ ਜੀ, ਜਿੱਦਾਂ ਹੈਂਡ ਵਰਕ ਹੈ ਇਦਾਂ ਹੀ ਨੈਕ ਤੇ ਵੀ ਹੈ। ਸਿੱਪੀ ਦਾ ਵਰਕ ਹੈ ਔਰ ਬੀਡਸ ਦਾ ਵਰਕ ਰਹੂਗਾ ਜੀ। ਬਾਕੀ ਜਿਹੜੇ ਸਰਕਲ ਬਣੇ ਹੋਏ ਆ, ਇਹਨਾਂ ਤੇ ਵੀ ਵਰਕ ਕੀਤਾ ਹੋਇਆ ਜੀ। ਤੇ ਇਸ ਦੇ ਨਾਲ ਨਾਲ ਜੀ ਨੀਚੇ ਘੇਰੇ ਤੇ ਫਿਨਿਸ਼ਿੰਗ ਹੈ ਤੇ ਸਾਈਡ ਤੇ ਬਾਜੂ ਜਿੱਦਾਂ ਮਰਜ਼ੀ ਤੁਸੀਂ ਕੱਢ ਲੈਣਾ, ਖੁੱਲਾ ਡੁੱਲਾ ਕੱਪੜਾ ਹੈ ਜੀ। ਬੈਕ ਤੇ ਪ੍ਰਿੰਟ ਸੇਮ ਰਹੂਗਾ ਜੀ। ਬਾਜੂ ਤੇ ਵੀ ਬਾਟਮ ਨਾਲ ਦੀ ਬਸ ਪੱਟੀ ਦਿੱਤੀ ਹੋਈ ਹੈ ਤੇ ਇਸ ਦੇ ਨਾਲ ਇਹ ਸੇਮ ਸ਼ੇਡ ਤੇ ਕਾਟਨ ਦੀ ਬਾਟਮ ਹੈ ਔਰ ਇਹ ਦੁਪੱਟਾ ਹੈ ਜੀ। ਦੁਪੱਟਾ ਬਹੁਤ ਸੋਹਣਾ ਮਸਲੀਨ ਦਾ ਹੈ, ਸੌਫਟ। ਇਹ ਵੀ ਬਹੁਤ ਪਿਆਰਾ ਆਰਟੀਕਲ ਹੈ ਜੀ, ਸ਼ੇਡ ਵੀ ਬਹੁਤ ਸੋਹਣਾ ਹੈ ਤੇ ਇਹਦੇ ਫਰੰਟ ਤੇ ਸਾਰੇ ਤੇ ਵਰਕ ਰਹੂਗਾ ਜੀ। ਦੇਖੋ, ਮਲਟੀ ਥ੍ਰੈਡ ਦਾ ਵਰਕ ਹੈ, ਫਲਾਵਰ ਬਣੇ ਹੋਏ ਆ ਨਾਲ ਜੀ। ਇਹ ਵਾਈਟ ਸਿੱਪੀ ਲਗਾਈ ਹੋਈ ਹੈ, ਹਾਈਲਾਈਟ ਦੇ ਰਹੀ ਹੈ ਜੀ। ਪੂਰਾ ਪਾਰਟੀ ਵੇਅਰ ਸੂਟ ਹੈ, ਤੁਸੀਂ ਜਿੱਦਾਂ ਮਰਜ਼ੀ ਵੇਅਰ ਕਰ ਸਕਦੇ ਹੋ। ਇਸ ਦੇ ਨਾਲ ਜੀ ਇਹ ਘੇਰਾ ਰਹੂਗਾ, ਘੇਰਾ ਹੈਵੀ ਹੈ ਜੀ। ਤੇ ਬੈਕ ਤੇ ਸ਼ਰਟ ਤੇ ਇਦਾਂ ਹੀ ਸੇਮ ਲਾਈਨਿੰਗ ਰਹੂਗੀ ਬੈਕ ਵਾਲੇ ਪੱਲੇ ਤੇ। ਤੇ ਕਾਟਨ ਦੀ ਜੀ ਬਾਟਮ ਹੈ ਇਸ ਦੇ ਨਾਲ, ਕਾਟਨ ਰਿਓਨ ਦੀ। ਇਹਦਾ ਦੁਪੱਟਾ ਬਹੁਤ ਪਿਆਰਾ ਹੈ, ਪਿਓਰ ਦਾ ਦੁਪੱਟਾ ਹੈ ਜੀ। ਇਹ ਦੇਖੋ ਜੀ, ਇਹ ਦੁਪੱਟਾ ਰਹੇਗਾ ਜੀ। ਸਾਈਡ ਤੇ ਜੀ ਇਹ ਫਿਨਿਸ਼ਿੰਗ ਹੈ ਜੀ ਪੂਰੀ ਲੈਸ ਪੱਟੀ ਲਗਾ ਕੇ, ਸੈਂਟਰ 'ਚ ਫਲਾਵਰ ਹੈ ਜੀ। ਬਹੁਤ ਸੋਹਣਾ ਆਰਟੀਕਲ ਹੈ ਇਹ, ਅਲੱਗ ਜਿਹਾ ਪੀਸ ਹੈ। ਇੱਕ ਜੀ ਇਹ ਗੋਲਡਨ ਸ਼ੇਡ ਤੇ ਹੈ। ਇਹ ਲਾਸਟ ਸੂਟ ਹੈ ਜੀ ਇਸ ਵੀਡੀਓ ਦਾ। ਮੈਂ ਤੁਹਾਨੂੰ ਇਹ ਦੱਸਦਾ ਜੀ ਜੋ ਸਰਪ੍ਰਾਈਜ਼ ਸੀਗਾ ਇਸ ਵੀਡੀਓ ਦਾ, ਜੋ ਵੀ ਕੋਈ ਇਹਨਾਂ ਚੋਂ ਦੋ ਸੂਟ ਆਰਡਰ ਕਰਦਾ ਹੈ ਜੀ, ਉਹਨਾਂ ਨੂੰ ਇੱਕ ਕਾਟਨ ਦਾ ਡੇਲੀ ਵੇਅਰ ਵਾਲਾ ਸੂਟ, ਅੱਛਾ ਬ੍ਰਾਂਡ ਦਾ ਸੂਟ ਹੋਊਗਾ ਉਹ ਵੀ, ਉਹ ਫ੍ਰੀ ਮਿਲੂਗਾ ਜੀ ਨਾਲ। ਤੇ ਆਰਡਰ ਜ਼ਰੂਰ ਕਰਨਾ ਔਰ ਦੇਖਣਾ <laughs> ਸਰਪ੍ਰਾਈਜ਼ ਤੁਹਾਨੂੰ ਕਿਹੋ ਜਿਹਾ ਲੱਗੂਗਾ। ਬਾਕੀ ਜੀ ਇਹ ਗੋਲਡਨ ਸ਼ੇਡ ਤੇ ਰਹੂਗਾ ਸੂਟ, ਬਹੁਤ ਪਿਆਰਾ ਹੈ ਜੀ। ਦੇਖੋ, ਪਹਿਲਾਂ ਤਾਂ ਵਰਕ ਹੈ ਜੀ ਇਸ ਦੇ ਨਾਲ, ਤੁਹਾਨੂੰ ਸ਼ਾਇਦ ਹਾਈਲਾਈਟ ਹੋ ਰਿਹਾ ਹੋਣਾ। ਇਹ ਫਲਾਵਰ ਹੈ ਜੀ ਪੂਰਾ ਘੇਰੇ ਤੇ ਵੱਡਾ ਔਰ ਨਾਲ ਛੋਟਾ ਛੋਟਾ ਇਹ ਵਰਕ ਹੈ ਜੀ ਫਲਾਵਰ ਦਾ, ਸਾਰੇ ਫਰੰਟ ਤੇ ਰਹੂਗਾ ਜੀ। ਤੇ ਇਸ ਦੇ ਨਾਲ ਜੀ ਇਹ ਬੈਕ ਵਾਲਾ ਪੱਲਾ ਹੈ, ਬੈਕ ਵਾਲੇ ਪੱਲੇ ਤੇ ਵੀ ਇਦਾਂ ਹੀ ਸੇਮ ਪ੍ਰਿੰਟ ਹੈ ਔਰ ਕਾਟਨ ਦੀ ਬਾਟਮ ਹੈ ਜੀ ਇਸ ਦੇ ਨਾਲ। ਤੇ ਇਹਦਾ ਦੁਪੱਟਾ ਬਹੁਤ ਪਿਆਰਾ ਹੈ ਜੀ। ਇਹ ਇਸਦਾ ਦੁਪੱਟਾ ਰਹੇਗਾ ਮਸਲੀਨ ਦਾ, ਸੌਫਟ, ਬਿਲਕੁਲ ਸੌਫਟ, ਜਿੱਦਾਂ ਮਰਜ਼ੀ ਤੁਸੀਂ ਇਹਨੂੰ ਲਓ, ਗਰਮੀਆਂ ਦੇ ਫੰਕਸ਼ਨ 'ਚ ਪਾਓ ਇਹ ਸੂਟ, ਠੰਡਾ ਕੱਪੜਾ ਬਿਲਕੁਲ। ਬਾਕੀ ਜੀ ਇੱਥੇ ਤੱਕ ਸਾਡੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਇਦਾਂ ਹੀ ਸਪੋਰਟ ਕਰਦੇ ਰਹੋ ਜੀ। Thank you.